ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਸਵੇਰ ਦੇ ਵੱਜ ਗਏ ਜੀ 8, ਦਿਨ ਹੈਗਾ ਅੱਜ ਸ਼ਨੀਵਾਰ ਦਾ। ਪਿੰਦਰ ਚਲਾ ਗਿਆ ਸਕੂਲ ਤੇ ਜਸਪ੍ਰੀਤ ਨੂੰ ਅੱਜ ਛੁੱਟੀ ਹੈ। ਸੈਫੀ ਪਿਆ ਕੂਲਰ ਮੂਹਰੇ, ਦੇਖੋ ਇਹਨੂੰ ਆਇਆ ਸੈ ਆਰਾਮ ਨਾਲ, ਜਦੋਂ ਜੀ ਕਰਦਾ ਏਸੀ ਵਾਲੇ 'ਚ ਪੈ ਜਾਂਦਾ, ਜਦੋਂ ਜੀ ਕਰਦਾ ਕੂਲਰ ਮੂਹਰੇ। ਹੁਣ ਇਹ ਖੇਤ ਜਾਣ ਦੀ ਵੇਟਿੰਗ ਤੇ ਹੈ। ਤੇ ਆਪਣੇ ਕੁਛ ਕੁ ਕੰਮ ਰਹਿ ਗਏ। ਤੇ ਦੇਖੋ ਜੀ, ਆਪਣਾ ਮਨੀ ਪਲਾਂਟ ਚੱਲ ਪਿਆ, ਜਮੀ ਸੁੱਕ ਗਿਆ ਸੀ, ਇਹ ਬਹੁਤ ਵੱਡਾ ਸੀ। ਇੱਧਰ ਬੋਤਲ ਵਾਲਾ ਵੀ ਚੱਲ ਪਿਆ। ਤੇ ਆਪਾਂ ਨੇ ਹਨਾ, ਉਹ ਕਹਿੰਦੇ ਹੁੰਦੇ ਨੇ 12 ਸਾਲ ਬਾਅਦ ਤਾਂ ਰੱਬ ਰੂੜੀ ਦੀ ਵੀ ਸੁਣਦਾ। ਆਪਣੇ ਘਰ ਦੀ ਹੁਣ ਵਧੀਆ ਸੈਂਤ ਆ ਗਈ। ਪਹਿਲਾਂ ਜਮਾ ਕੱਖ ਵੀ ਨਹੀਂ ਕਰਿਆ ਤੀ ਅਸੀਂ ਨੇ। ਆ ਦੇਖੋ ਜੀ, ਅਸੀਂ ਨੇ ਰਸੋਈ 'ਚ ਪੱਖੇ ਵਾਲਾ ਰਖਾਇਆ ਤੀ, ਲਾਇਆ ਨਹੀਂ ਪਰ ਕਦੇ, ਬਹੁਤ ਗੰਦਾ ਹੋਇਆ ਪਿਆ ਤੀ, ਬਹੁਤ ਗੰਦਾ ਹੋਇਆ ਪਿਆ ਤੀ। ਅਸੀਂ ਨੇ ਢੱਕਣ ਮੈਂ ਮੰਗਾ ਕੇ ਸਰਦਾਰ ਜੀ ਨੇ ਕੱਸਤੇ। ਇੱਧਰ ਵੀ ਆਪਣੇ ਸਾਰੇ ਹੀ ਹੁਣ ਨਵੇਂ ਲਾਵਾਂਗੇ। ਬਾਹਲਾ ਚਿਰ ਹੋ ਗਿਆ ਤੀ ਇਹਨਾਂ ਨੂੰ ਲੱਗਿਆਂ ਨੂੰ, ਇਹ ਖਰਾਬ ਹੋਏ ਪਏ ਤੇ। ਹੁਣ ਆਪਾਂ ਕਰਦੇ ਹਾਂ ਜੀ ਝਾੜੂ ਪੋਚੇ ਦੀ ਤਿਆਰੀ। ਦੁੱਧ ਉਬਲਣਾ ਧਰਤਾ ਮੈਂ ਇੱਧਰ। ਇਸ ਤੋਂ ਬਾਅਦ ਆਪਣੇ ਬੁਟੀਕ 'ਚ ਆਵਾਂਗੇ ਆਪਾਂ, ਥੋੜ੍ਹੇ ਮੋਟੇ ਹੋਰ ਵੀ ਕੰਮ ਸਾਰੇ ਹੀ ਪਏ ਨੇ। ਹੁਣ ਇੱਧਰ ਦਿਖਾਉਣਾ, ਆਪਣਾ ਸੀਸਾ ਵੀ ਸਾਫ਼ ਕਰਨ ਵਾਲਾ ਮੂਹਰੋਂ। ਹੁਣ ਤਾਂ ਲਾਦਾ ਪੱਖਾ। ਪੇਚਕਸ ਨਹੀਂ ਹੈਗਾ, ਹੱਥਾਂ ਨਾਲ ਕਸੀ ਜਾਣਾ। ਅੱਛਾ, ਛੋਟਾ ਪੇਚਕਸ ਲਿਆ ਦਿੰਦੇ ਆ ਡਸਟਬਿਨ।
ਵੱਡੇ।
ਬਸ ਆਹ ਪੱਖਿਆਂ ਦੇ ਢੱਕਣ ਵੀ ਉਹ ਕਰਨ ਵਾਲੇ ਤੇ ਕੱਸਣ ਵਾਲੇ। ਆਹ ਤਾਰਾਂ ਦੇ ਗਿੱਟੀਆਂ ਲਾਉਣ ਨੂੰ ਕਿਹਾ ਸੀ ਪਿੰਦਰ ਨੂੰ, ਉਹ ਨਹੀਂ ਸੁਣਦਾ। ਤੂੰ ਹੀ ਲਾ ਦੀਂ ਹੱਥ ਨੇ। ਅੱਜ ਤਾਂ ਆਪਣਾ ਘੋੜੀ ਮੈਨੂੰ ਲੱਗਦਾ 5-4 ਦਿਨ ਇੱਥੇ ਹੀ ਰਹੂਗੀ ਨਾ।
ਆ ਵੱਡਾ ਪਾ ਦੇਣਗੇ।
ਸਹੀ ਆ ਜੂਗੀ ਇੱਥੇ। ਇਹਨਾਂ 'ਚ ਵੀ ਐਂ ਟੰਗੇ ਨੇ ਅਸੀਂ ਨੇ। ਰੱਖੀ ਬਾਹਲੇ ਪਏ ਨੇ। ਛੋਟਾ ਛੋਟਾ ਹੀ ਪਾ ਦੇ ਫਿਰ ਬਸ, ਇੱਥੇ ਕੀ ਟੰਗਾਂਗੇ ਹੁਣ। ਚਲੋ ਜੀ, ਭਾਂਡੇ ਮਾਂਜ ਤੇ ਮੈਂ ਰਸੋਈ 'ਚ, ਤੇ ਮਾਸੀ ਗੋਹਾ ਸਿੱਟ ਗਈ, ਸੁੰਬਰ ਗਈ ਵਿਹੜਾ। ਵਿਹੜਾ ਵੀ ਅਸੀਂ ਉਸੇ ਤੋਂ ਹੀ ਸੁੰਬਰਾਉਂਦੇ ਹੁੰਦੇ, ਮੈਨੂੰ ਔਖਾ ਸੁੰਬਰਨਾ। ਤੇ ਹੁਣ ਮੈਂ ਕੱਪੜੇ ਧੋਊਂਗੀ। ਪਹਿਲਾਂ ਸਰਦਾਰ ਜੀ ਨੇ ਜਾਣਾ ਅਚਾਰ ਲੈਣ, ਪਹਿਲਾਂ ਮੈਂ ਇਹਦੇ ਨਾਲ ਅਸੀਂ ਕੋਠੇ ਸਾਫ਼ ਕਰਦੇ ਹਾਂ। ਉੱਧਰੋਂ ਨਾ ਉਹਨਾਂ ਨੇ ਬਹੁਤ ਸਮਾਨ ਸਿੱਟ ਰੱਖਿਆ, ਬੁਰਾ ਹਾਲ ਹੋਇਆ ਪਿਆ। ਹੁਣ ਫਿਰ ਰੰਗ ਖਰਾਬ ਹੋਈ ਜਾਂਦਾ ਗਿੱਲਾ ਹੋ ਹੋ ਕੇ, ਜਿੰਨਾ ਚਿਰ ਧੁੱਪ ਨਹੀਂ ਲੱਗਦੀ, ਰੋਜ਼ ਮੀਂਹ ਪਈ ਜਾਂਦਾ। ਮੈਂ ਨਾਲ ਲੱਗ ਕੇ ਕੁਛ ਕੁ ਤਾਂ ਮੈਂ ਤੇ ਪਿੰਦਰ ਨੇ ਉਹਦੇ ਚੱਕਤਾ ਤੀ, ਕੁਛ ਕੁ ਹੋਰ ਪਿਆ ਜਿਹੜਾ ਉਹ ਚੱਕਣ ਵਾਲਾ ਰਹਿੰਦਾ। ਬਹੁਤ ਖਰਾਬ, ਬਾਹਲਾ ਸਮਾਨ ਇੱਧਰ ਉੱਧਰ ਕਰਿਆ ਪਿਆ। ਤੇ ਉਹਨਾਂ ਦੀ ਅਸੀਂ ਸੈਟਿੰਗ ਕਰਦੇ ਹਾਂ ਜੀ ਉੱਪਰ ਚੜ੍ਹ ਕੇ। ਮੈਂ ਤਾਂ ਹੀ ਜਾ ਰਹੇ ਤੇ ਪਹਿਲਾਂ ਮੈਂ ਅੱਧਾ ਘੰਟਾ ਪਹਿਲਾਂ ਘਰੇ ਕੰਮ ਕਰਾਓ, ਫਿਰ ਉੱਥੇ ਲੇਟ ਹੋ ਜਾਂਦੇ ਨੇ ਖੇਤ ਕੰਮ ਕਰਦੇ ਆ ਕੇ, ਬਸ ਫਿਰ ਇਹਨਾਂ ਦਾ ਜਾਣ ਦਾ ਟਾਈਮ ਹੋ ਜਾਂਦਾ। ਚਲੋ ਜੀ, ਹੁਣ ਆਪਾਂ ਪਹਿਲਾਂ ਕੋਠੇ ਸਾਫ਼ ਕਰਕੇ ਫਿਰ ਮੈਂ ਰੋਟੀ ਬਣਾਉਂਗੀ, ਫਿਰ ਕੱਪੜੇ ਧੋਊਂਗੀ। ਚਲੋ ਜੀ, ਟਾਈਮ ਹੋ ਗਿਆ 11:30 ਦਾ ਤੇ ਆਪਣੇ ਆ ਗਏ ਰਿਸ਼ਤੇਦਾਰ। ਮੈਂ ਪਹਿਲਾਂ ਬਾਜ਼ਾਰ ਜਾਣਾ ਸੀ, ਫਿਰ ਇਹਨਾਂ ਦਾ ਫੋਨ ਆ ਗਿਆ, ਫਿਰ ਮੈਂ ਰੁਕ ਗਈ ਬਾਜ਼ਾਰ ਜਾਣ ਤੋਂ। ਮੈਂ ਕਿਹਾ ਚੱਲ ਕੱਲ੍ਹ ਨੂੰ ਦੇਖਾਂਗੇ। ਮੇਰਾ ਖਿਆਲ ਕੱਲ੍ਹ ਨੂੰ ਵੀ ਰਿਸ਼ਤੇਦਾਰਾਂ ਨੇ ਆਉਣਾ।
ਧੁੱਪ ਹੋਈ ਪਈ ਹੈ। ਪਿੰਦਰ ਸਕੂਲ ਗਿਆ ਹੈ। ਹਸਪ੍ਰੀਤ ਨਹਾ ਕੇ ਅੰਦਰ ਬਹਿ ਗਈ। ਮੈਂ ਵੀ ਕੱਪੜੇ ਧੋ ਕੇ ਪੈ ਗਈ ਸੀ। ਘੰਟਾ ਕੁ ਆਰਾਮ ਕਰ ਲਿਆ, 11:30 ਹੋ ਗਏ ਜੀ। ਹਾਂ ਬਈ, ਕੁੜਤਾ ਪਜਾਮਾ ਮੇਰਾ। ਆ ਜਾ। ਸਤਿ ਸ੍ਰੀ ਅਕਾਲ। ਸੋਹਣਾ ਬਣ ਗਿਆ ਕੁੜਤਾ ਪਜਾਮਾ ਨਾ।
ਬਸ ਆਵਾਂਗੇ ਨਹੀਂ
ਸਾਹਿਬ, ਕੁੜਤਾ ਪਜਾਮਾ ਸੋਹਣਾ ਬਣ ਗਿਆ ਨਾ? ਹੈ, ਸੋਹਣਾ ਬਣ ਗਿਆ ਹੈ ਨਾ? ਹਾਏ ਹਾਏ, ਸੈਫੀ ਆ ਗਿਆ, ਸੈਫੀ। ਨਾ ਸੈਫੀ, ਆ ਜਾ, ਆ ਜਾ। ਇਹ ਦਾਬੂ ਹੈ, ਦਾਬੂ ਹੈ, ਕੁਛ ਨਹੀਂ ਕਹਿੰਦਾ। ਖੜ ਜਾ, ਖੜ ਜਾ, ਖੜ ਜਾ ਸਾਹਿਬੂ, ਖੜ ਜਾ ਸਾਹਿਬੂ, ਖੜ ਜਾ, ਉਰੇ ਆ ਜਾ।
ਸਾਹਿਬ ਮੋਟਾ ਹੋ ਗਿਆ ਹੈ ਨਾ?
ਬਸ ਬਸ, ਪਿਆਰ ਕਰਨ ਲੱਗ ਗਿਆ ਤਾਂ ਹੁਣ ਤੈਨੂੰ ਹੈ।
ਸਾਹਿਬ ਵੀ ਮੋਟਾ ਹੋ ਗਿਆ,
ਸੈਫੀ ਮੋਟਾ ਹੋ ਗਿਆ, ਐਨ ਕਰ ਲੈ।
ਪਤਾ ਨਹੀਂ ਵੱਡਾ ਹੋ ਗਿਆ।
ਉਹ ਇੱਧਰ ਘੁੰਮੀ ਜਾਂਦਾ। ਮੰਜੇ ਤੇ ਆ ਜਾ,
ਸਤਿ ਸ਼੍ਰੀ ਅਕਾਲ।
ਮੰਜੇ ਤੇ ਬਹਿ ਜਾ। ਹਾਂ, ਇੱਥੇ ਖੇਡੂਗਾ ਹੁਣ ਤੇਰੇ ਨਾਲ।
ਤਾਂ ਵੀ ਜਵਾਕ ਮਸਾਂ ਮਿਲਦੇ ਖੇਲ
ਚੱਲ ਹਾਂ, ਇਹਨੂੰ ਤਾਂ ਮਸਾਂ ਮਿਲਦੇ ਨੇ ਨੇੜੇ ਕੇ ਜਵਾਕ। ਕੁਰਸੀ ਲਿਆ ਕੇ ਨਹੀਂ ਮਿਲੀ।
ਨਾ ਇਹਦਾ ਹੀ
ਆ ਦੇ ਤਾਂ ਹੀ ਕਰੀ ਜਾਂਦਾ ਹੈ। ਚੱਲ ਇਹਨੂੰ ਐ ਲਿਆ, ਬੈਠੂਗਾ ਇਹਨੂੰ ਐ ਕਰ ਦੇ ਸਾਹਿਬ, ਐ ਕਰ, ਐ ਹੈ।
ਚੱਲੀ ਵੀ ਹੋ ਕਰਾਂਗੇ। ਇਹਦਾ ਪੱਕਾ ਹੀ ਹੈ ਨਾ, ਲੈਂਦੀ ਨਹੀਂ ਹੈਗੀ ਛੇਤੀ ਇਹ। ਵਧੀਆ ਤੇ ਨਾ।
ਪ੍ਰਾਈਮਰ ਮਾਰਦਾ ਉੱਤੇ, ਪ੍ਰਾਈਮਰ ਮਾਰਦਾ ਉੱਤੇ। ਨੂੰ ਵੈਸੇ ਥੋੜੀ ਥੋੜੀ ਲੰਗ ਲੱਗਦੀ ਹੁੰਦੀ ਆ ਉਂਗਲਾਂ ਜਿਹੇ ਨਾਲ, ਪਰ ਇਹ ਤੇ ਪ੍ਰਾਈਮਰ ਮਾਰ ਕੇ ਨਹੀਂ ਉਹ ਹੈ।
ਹਾਂ,
ਵਧੀਆ, ਹੁਣ ਸਾਫ਼ ਹੋ ਗਿਆ ਸਾਰਾ ਕੰਮ।
ਤਾਂ ਹੋਰ
ਉਹਦੇ ਨਾਲ ਉਹ ਤਾਂ ਛੇਤੀ ਫਿਰ ਗਿਆ ਤੀ।
ਇੱਕ ਵਾਰ ਆਇਆ ਹੋ ਗਿਆ, ਪਹਿਲਾਂ ਤਾਂ ਦਾਗ ਦੇ ਬਾਅਦ ਵਿੱਚ ਪੈਂਟ ਕਰੀ।
ਪਹਿਲਾਂ ਤਾਂ ਬੇਅੰਤ ਨੇ ਆਪਦੀ ਕਾਰ ਆਈ ਨਹੀਂ ਮੈਂ
ਤੇ ਪਹਿਲਾਂ ਤੁਸੀਂ ਯਾਰ ਪੇਂਟ ਮਾਰ ਲੈਂਦੇ ਯਾਰ, ਪਹਿਲਾਂ ਪੇਂਟ ਮਾਰ ਲੈਂਦੇ, ਹੁਣ ਪੇਂਟ ਦੇ ਦਾਣੇ ਜਿਹੇ ਹੋ ਸਿੱਟੇ ਪਏ।
ਹੈ ਆ ਬਾਅਦ ਚੋਂ ਛੱਡ ਕੇ ਦੇ ਦੇ। ਹੁਣ ਕਹਿੰਦਾ ਮੈਂ ਤੇ ਆ ਕੱਲ ਹੀ ਕਰਿਆ, ਹੁਣ ਆ ਕੱਲ ਹੱਥ ਨੇ ਕਰਿਆ ਸੀ, ਹੁਣ ਦੁਬਾਰੇ ਜੇ ਉਹ ਕਰਦਾ ਸੀ। ਹੁਣ ਆਊਗਾ ਉਹ ਇੱਕ ਦਿਨ ਆ ਗੇਟਾਂ ਤੇ ਹੋਰ ਕਰਨ, ਉਹਦੇ ਪ੍ਰਾਈਮਰ ਮਾਰ ਗਿਆ।
ਅੱਛਾ ਅੱਛਾ।
ਕਹਿੰਦਾ ਮੈਂ ਕਿੱਥੇ ਉਹ ਕਰਾਂਗਾ।
ਹੋਰ ਠੀਕ ਹੈ ਬੇਟੀ? ਅੱਜ ਗਈ ਸੀ ਕਿ ਛੁੱਟੀ ਸੀ?
ਇਹ ਹੁਣ ਆਪਣੇ ਵਾਲੇ ਕਹਿੰਦੇ ਛੋਟੀ ਹੈ, ਮੈਨੂੰ ਲੱਗਦਾ ਛੋਟੀ ਹੈ, ਰੋਜ਼ ਛੱਡ ਕੇ ਗਈ
ਅੱਛਾ।
ਛੇਤੀ ਹੈ।
ਉਹ 8 ਵਜੇ ਦੀ
ਉਹ ਲੰਬੀ ਨਾਲ ਜਾਂਦਾ ਨਾ।
ਉਹ 8 ਵਜੇ 10 ਦੀ ਕਰ ਦੋ ਫੁੱਟ ਕਰੂਗਾ।
ਹੋਰ ਇਹਨਾਂ ਦਾ ਇਹ ਵੀ ਸੀ ਨਾਲ
ਆ ਦੇ ਦਿਮਾਗ ਕਰੋ ਉੱਥੇ ਤੱਕ ਲੈ ਜਾਂਦੇ, ਉਧਰ ਕੀ ਬਣਦਾ ਹੁਣ ਵਿਹੜਿਆਂ ਦੇ।
ਮੈਂ ਤਾਂ ਬਾਹਲੇ ਦਿਨਾਂ ਨੂੰ ਆਇਆ ਸੀਗਾ, ਪਹਿਲਾਂ ਹੀ ਹੋ ਗਿਆ ਸੀ।
8:30 ਵਜੇ, ਹਾਂ, 8:30 ਵਜੇ 9:30 ਹੁੰਦੀ ਆ।
ਹਾਂ,
ਤੇ ਗਿਆ ਸੀਗਾ ਬਾਹਲੇ ਦਿਨਾਂ ਨੂੰ ਪਹਿਲਾਂ।
ਕੀ
ਕੀ ਕਹਿੰਦਾ ਬੀਬੀ? ਪਾਣੀ ਪੀਏਗਾ?
ਕਹਿੰਦਾ ਮੈਂ ਟੂਰ ਤੇ ਗਿਆ ਸੀਗਾ।
ਹਾਂ, ਦੁੱਧ ਤਾਂ ਟੂਰ ਤੇ ਗਿਆ ਸੀ।
ਅੱਜ ਉਹ ਟੂਰ ਤੇ ਗਈ ਹੈ।
ਹਾਂ, ਬਾਹਲੇ
ਅਧਿਆਪਨ ਕਿੱਧਰ ਗਈ?
5 ਵਜੇ ਉੱਠ ਗਈ।
ਜਾਮਨ ਟੂਰ ਤੇ।
ਲੈ ਪਾਣੀ ਪੀਣਾ ਨੀ? ਆਹ ਸੋਹਣਾ ਸੈਂਪਾ ਕਹਿੰਦਾ ਕੁੜਤਾ ਪਜਾਮਾ, ਪਹਿਲਾਂ ਨਾ ਉੱਚਾ ਹੋ ਸੀਗਾ। ਤੂੰ ਵੀ ਪਤਲਾ ਹੈ, ਇਹਨੂੰ ਤਾਂ ਜਮੀ ਨੀ ਪਤਾ ਲੱਗਦਾ ਪਾਏ ਪੂਏ।
ਪਹਿਲਾਂ ਇਹ ਕਹਿੰਦਾ ਮੈਂ ਰਹਿਣ ਵਾਲ ਮੈਂ ਗਰਮੀ ਹੈ ਵੀ ਰੋਜ਼ ਹੀ ਉੱਥੇ ਤੱਪੜ ਜੀ ਰਹਿੰਦੇ ਉਹਦੇ ਵਰਦੀਆਂ 'ਚ।
ਇੱਕ ਆਹ ਹੁਣ ਤਾਂ 2 ਦਿਨ ਹੋ ਗਏ, ਕੱਲ ਵੀ ਤੇ ਅੱਜ ਵੀ ਗਰਮੀ ਵਾਲੀ ਹੋ ਗਈ। ਅੱਛਾ।
ਮੈਂ ਤਾਂ ਪਹਿਲਾਂ ਇੱਥੇ ਕੱਪੜੇ ਧੋ ਕੇ ਅੱਧਾ ਘੰਟਾ ਪਏਗੀ। ਮੈਂ ਫੋਟੋ ਜਿਹੀ ਖਿੱਚ ਕੇ ਭੇਜਣੀ ਸੀ ਕਿਸੇ ਨੂੰ।
ਇਹ ਸੌਂਗੇ, ਮੈਂ ਠਾਈ ਨਹੀਂ, ਮੈਂ ਚੱਲ ਹੁਣ ਕਰੂੰ ਕੁਛ ਫਿਰ ਆਪ ਨੂੰ ਟਾਈਮ ਜਿਹਾ ਹੋ।
ਮੈਂ ਫੋਟੋ ਖਿੱਚ ਕੇ ਭੇਜਣੀ ਜਾਂਦੀ, ਫਿਰ ਮੈਂ ਕਿਹਾ ਚੱਲ ਹੱਥ ਨਹੀਂ ਭੇਜੂ। ਸਾਹਿਬ, ਤੂੰ ਤਾਂ ਅੰਦਰ ਵਗ ਜਾ, ਪ੍ਰਧਾਨ ਬਣ ਕੇ ਬਹਿ ਗਿਆ।
ਚਲ ਵਧੀਆ ਸਾਫ਼ ਜਿਹਾ ਹੋ ਗਿਆ।
ਚੱਲ ਅੰਦਰ ਭੱਜ ਭੱਜ ਅੰਦਰ।
ਫੁੱਲ ਵੀ ਗਾਰਡ।
ਆਹ ਕੱਪੜੇ ਵਾਲੇ ਇੱਕ ਚੈੱਕ ਇਨ ਵਾਲੇ ਨੇ ਇੱਧਰ, ਉਹਨਾਂ ਦੇ ਵਧੀਆ ਹੁੰਦੇ ਨੇ।
ਮੈਨੂੰ ਤਾਂ ਹੁਣ ਪਤਾ ਨਹੀਂ ਕੀ ਕਹੇ ਯਾਰ ਬਾਜ਼ਾਰ ਦਾ।
ਬਣੇ ਬਣਾਏ ਤਾਂ ਆਪਣੇ ਕਦੇ ਚੈੱਕ ਚ ਆ ਜਾਂਦੇ ਨੇ, ਕਦੇ ਪਲੇਨ ਚ ਆ ਜਾਂਦੇ। ਬੰਦਿਆਂ ਦਾ ਥੋੜ੍ਹਾ ਜਿਹਾ ਮੈਂ ਵੀ ਬੇਅੰਤ ਵੀ ਕੁੜਤੇ ਪਜਾਮੇ ਪਾਉਂਦਾ। ਹੁਣ ਤਾਂ ਅਸੀਂ ਆਪ ਹੀ ਦੇਖ ਕੇ ਜੇ ਲਿਆ ਕੇ ਦਿੰਦੇ ਨੇ। ਮੈਂ ਰਾਜੇ ਦੇ ਤਾਂ ਆਪ ਨੂੰ ਵੀ ਪਤਾ ਲੱਗਦਾ।
ਨਹੀਂ, ਐਂ ਕੱਪੜੇ ਤਾਂ ਮੈਨੂੰ ਪਤਾ ਲੱਗ ਜੂ ਵੀ ਕੰਮ ਜ਼ਿਆਦਾ ਕਿਹੜਾ ਹੋਊਗਾ, ਲੇਕਿਨ ਐਂ ਵੀ ਡਿਜ਼ਾਈਨ ਜਿਹਦਾ ਨਹੀਂ ਪਤਾ ਲੱਗਦਾ।
ਹਾਂ, ਆਹ ਸਾਡਾ ਬਾਬਾ ਉਧਰ ਲੱਗਿਆ ਸੀ ਇੱਥੇ
ਹਾਂ, ਦੁਕਾਨ ਤੋਂ ਤਾਂ ਸੋਹਣਾ।
ਬਾਬਾ ਪੱਕਾ ਹੋ ਗਿਆ ਕਰਕੇ ਆਪਣੇ ਬਿੰਦਰ ਦਾ ਆ ਗਿਆ। ਫਾਇਦਾ ਇਹ ਹੈ ਨੀ।
ਨਾ, ਸੋਹਣਾ ਬਣ ਗਿਆ ਹੁਣ, ਵਧੀਆ ਬਣ ਗਿਆ ਉਹ।
ਇੱਕ ਝੱਟ ਉੱਧਰ ਰਹਿ ਗਈ ਹੁਣ ਵਿਹੜੇ 'ਚ।
ਉਹ ਆਏ ਤੁਲਸੀ ਹੈ ਤਾਂ ਦੂਜੇ ਲੈ ਨਹੀਂ ਤਾਂ ਘੁੰਮਣ ਵਾਲੇ ਵੀ ਆਉਂਦੇ ਨੇ।
ਨਹੀਂ, ਉਹ ਮੈਂ ਪਰਸੋਂ ਬਿਆਨ ਤੋਂ ਉਹੀ ਮੰਗਾਏ ਤੇ ਉਹ ਵੀ ਘੁੰਮਣ ਵਾਲੇ ਛੋਟੇ ਵੀ ਹੋ ਜਾਂਦੇ ਨੇ ਉਹ।
ਥੋੜੇ ਜਿਹੇ ਹੁੰਦੇ ਤਾਂ
ਉਹਨਾਂ ਦੁਕਾਨ ਨਹੀਂ ਲੱਭੀ। ਮੈਂ ਆਖਿਆ ਪਹਿਲਾਂ ਮੇਰੀ ਅੱਜ ਸਲਾਹ ਸੀ, ਫਿਰ ਅੱਜ ਮੈਂ ਮਿਸ ਮਾਰ ਗਈ।
ਸਾਡੇ ਨਾਲ ਵਗ ਗਈਆਂ।
ਮੈਂ ਬੂਟ ਕੱਢ ਦੇ, ਕੱਢ ਦੇ ਥੋੜਾ ਜਿਹਾ।
ਕੱਢ ਦੇ ਬਾਪੂ ਵਾਲੇ ਚੱਪਲਾਂ ਪਈਆਂ ਹੋਣਗੀਆਂ, ਤੇਰੇ ਰੱਖ ਕੇ ਜਾਂਦੀ ਕਿ ਲੈ ਜਾਂਦੀ ਨਾਲ।
ਦੇਖਦੀ
ਨਹੀਂ ਨਹੀਂ
ਕਿੰਨੇ ਨੂੰ ਉਹ ਦੇ ਦੇ ਚੱਪਲਾਂ ਕਿੱਥੇ ਨੇ ਉਹ?
ਬਾਪੂ ਵਾਲੀ ਉਹ ਇੱਥੇ ਉਹਦਾ ਸਵਾਦ ਜਮਾ ਹੁੰਦਾ।
ਉਹਦੇ ਵਾਲੀਆਂ ਬਾਬੂ ਵਾਲੀਆਂ ਚੱਪਲਾਂ ਦੇ ਦੇ। ਉਹਦਾ ਪੱਕਾ ਸਮਾਨ ਉਰੀ ਹੁੰਦਾ।
ਹੁਣ ਤਾਂ ਖਾਸ ਕਰ ਵਿਚਾਰੇ ਬਿਮਾਰ ਹੋਣ ਕਰਕੇ ਰਹਿੰਦੀ।
ਕਹਿੰਦੀ ਮੈਂ ਫੋਨ ਕਰਿਆ ਸੀ, ਮੈਂ ਸਾਡੇ ਕੋਲ ਆਉਂਦੀ ਨਹੀਂ। ਕਹਿੰਦੀ ਮੇਰੀ ਮੰਮਾ ਹੀ ਆਉਂਦੇ ਸੀ। ਕਹਿੰਦੀ ਤਾਂ ਆਏ ਸੀ ਵੀ ਜਿੰਨਾ ਚਿਰ ਉਹਨਾਂ ਦੇ ਪੇਂਟ ਵਾਲੇ ਨਹੀਂ ਜਾਂਦੇ, ਉਹਨਾਂ ਚਿਰ ਤਾਂ ਜਾਣਾ ਨਹੀਂ। ਜਿੰਨਾ ਚਿਰ ਪੇਂਟ ਨਹੀਂ ਉਤਰਦਾ, ਉਹਨਾਂ ਚਿਰ ਜਾਣਾ ਨਹੀਂ। ਮੈਂ ਕਿਹਾ ਪੇਂਟ ਤਾਂ 5-6 ਸਾਲ ਨਹੀਂ ਉਤਰਦਾ, ਇੰਨੇ ਚਿਰ ਤਾਂ ਤੂੰ ਮਰ ਜਾਏਂਗੀ।
ਖੜ ਜਾ ਪੁੱਤ, ਖੜ ਜਾ, ਦੇਖੀ ਬੋਕਸ ਕੇ ਚਲਾਈ।
ਨਹੀਂ, ਉਹ ਆਇਆ ਅਰਵਿੰਦਰ, ਤੁਹਾਡੇ ਸੋਟ ਹੀ ਨਹੀਂ ਹੈਗੀ ਰਸੋਈ, ਤੁਹਾਡੇ ਕਾਂਸ ਨਹੀਂ ਹੈਗੀ, ਤਾਂ ਸਮਾਨ ਧਰਨ ਵਾਲੀ ਉਹ ਤਾਂ ਭਰਿਆ ਰਹਿੰਦਾ ਹੈ।
ਕਾਂਸ ਤੋਂ ਭਰਾਵਾਂਗੇ ਉਹਦਾ ਬੋਰਡ ਲੌਂਗਾਂ ਤੋਂ ਖਰਚਾ 1,40,000 ਰੁਪਏ ਦਾ ਖਰਚਾ ਬਣਾਇਆ ਸੀ ਸਾਲ ਪਹਿਲਾਂ, 2 ਲੱਖ ਰੁਪਏ ਲੱਗ ਗਏ।
ਉਹ ਫਿਰ ਬੋਰਡ ਹੀ ਬਣਾਉਣਾ ਪੈਣਾ।
ਸਾਨੂੰ ਅਸੀਂ ਜਦੋਂ ਆਹ ਬਣਾਏ ਨੇ ਉਦੋਂ ਪੁੱਛਿਆ ਸੀ, ਉਦੋਂ ਉਹ ਐਂ ਕਹਿੰਦਾ ਸੀ, ਕਹਿੰਦਾ 50,000 ਚ ਭਰੂ।
ਅੱਛਾ, ਇਹ ਨਹੀਂ
ਨਾ, ਲੱਕੜ ਦੀ ਨਹੀਂ ਭਰਾਉਂਦੇ ਅਸੀਂ, ਅਸੀਂ ਤਾਂ ਅਲਮੋਨੀਅਮ ਦੀ ਭਰਾ ਰਹੇ ਤੇ। ਵਿੱਚ ਉਹ ਹੋਰ ਤਾਂ ਸਿਉਂਕ ਲੱਗਦੀ ਹੈ।
ਅਮੋਨੀਅਮ ਨਾਲ ਠੀਕ ਹੈ। ਅੱਛਾ, ਇੱਕ ਉਹ ਆ ਗਿਆ ਦੂਸਰਾ ਉਹਦੇ ਵਾਲਾ
ਹੋਰ
ਬੋਰਡ ਜਾਂ ਨਹੀਂ ਆਉਂਦਾ ਇੱਕ।
ਬੋਰਡ ਜੇ ਆ ਗਏ ਲੌਂਗ ਵਾਲਾ ਟੋਆ ਖੇੜੇ ਵਾਲੇ ਰਾਹ 'ਚ।
ਉਹ ਕਿਵੇਂ?
ਬੋਰਡ ਨੇ, ਯੂਟਿਊਬ ਤੇ ਕੱਢ ਕੇ ਦੇਖ ਲਓ, ਲੋਹਾ ਖੜਾ ਫੈਕਟਰੀ ਆ ਉੱਥੇ ਉਹਨਾਂ ਦੀ। ਪ੍ਰੈਸ ਇਹਦੇ ਲੱਕੜ ਉਹ ਆ। ਪਰ ਰਸੋਈ ਸਾਹਿਬ ਨੂੰ ਫਿਰ
ਉਹ ਗੱਲ ਐ ਸੀ, ਲੱਕੜ ਵਧੀਆ ਨਹੀਂ, ਹੁਣ ਗੇਟਾਂ ਵਾਲੀ ਲੱਕੜ ਸਾਡੀ ਵਧੀਆ, ਇਹਨਾਂ ਨੂੰ ਤਾਂ ਲੱਗੀ ਨਹੀਂ। ਜਿਹੜੀ ਹੁਣ ਨਵੀਂ ਲੱਕੜ ਆ ਰਹੀ, ਉਹਨੂੰ ਲੱਗ ਜਾਂਦੀ ਹੈ।
ਹੁਣ ਤਾਂ ਬੋਰਡ ਦੇ ਆ ਰਹੇ ਨੇ, ਬਣੇ ਬਣਾਏ ਦਰਵਾਜ਼ੇ ਜਿੰਨੇ ਮਰਜ਼ੀ। ਸਾਈਜ਼ ਉਹ ਘਰ ਤੋਂ ਪਹਿਲਾਂ ਦੇ ਲੈ ਦੇ ਉਹਨਾਂ ਨੂੰ।
ਅੱਛਾ, ਕਿ ਬਣਾ ਲੈਂਦੇ ਨੇ।
ਅੱਧੇ ਰੇਟ ਤੇ ਬਣਦੇ ਨੇ ਹੁਣ, ਮਿਸਤਰੀ ਲੇਬਰ ਵਾਲੀ ਬਣ ਜਾਂਦੀ ਹੈ ਨਾ।
ਹਾਂ।
ਹੁਣ ਲੇਬਰ ਲੂਬਰ ਵਾਲਾ ਕੰਮ ਖਤਮ ਹੋ ਗਿਆ। ਮਿਸਤਰੀ ਤਾਂ ਮਾਰਦੇ ਨੇ, ਉਹ ਤਾਂ ਕਹੀ ਜਾਂਦੇ ਨੇ ਕੰਮ ਵਧੀਆ ਨੇ, ਕੰਮ ਵਧੀਆ ਨੇ।
ਮਿਸਤਰੀ ਦੇ ਕੁਛ ਨਹੀਂ ਹੁੰਦਾ, ਆਪਾਂ ਨੇ ਉਹਦੇ ਵਿੱਚ ਕੀ ਕਰਨਾ, ਅੰਦਰ ਚੀਜ਼ ਸਮਾਨ ਡੱਬੇ ਡੱਬੇ ਧਰਨੇ ਨੇ, ਉਹ ਤਾਂ ਕਿਹੜਾ ਵਜਨ ਦੀ ਚੀਜ਼ ਹੁੰਦੀ ਹੈ ਕੋਈ।
ਸਿੱਲ ਦੀ ਉਹਦੀ ਗਾਰੰਟੀ ਆ, ਜਦੋਂ ਕੱਲ੍ਹ ਨੂੰ ਹੈਪੀ ਦੇ ਘਰ ਪਾਉਣ ਲੱਗੇ ਸਿਉਂਕ ਉਹਨਾਂ ਫੁੱਲ ਜੇ ਜਾਂ ਕੁਛ ਹੋ ਜੇ।
ਹਾਂ।
ਮੈਂ ਪਾਉਣਗੇ।
ਵੀ ਤੈਨੂੰ ਬਾਟੀ 'ਚ ਚਾਹ ਮੁੜ ਕੇ ਲਈ, ਸਾਹਿਬ ਨੂੰ ਇੱਕ ਕੱਪ ਹੋਰ ਚੱਕ ਲਿਆ ਕਰ।
ਨਾਲੇ ਕਮਰਾ ਚੱਕ ਲਿਆ, ਕਦੇ ਇੱਧਰ ਪੇਟੀਆਂ ਉੱਧਰ ਲੈ ਜਾ।
ਲੈ ਲੈ। ਹੁਣ ਸਟੋਰ। ਚਲੋ ਜੀ, ਹੁਣ ਆਪਾਂ ਚਾਹ ਬਣਾ ਲਈ ਤੇ ਇਹਨਾਂ ਨੂੰ ਚਾਹ ਪੀਣੀ। ਆਪਣੇ ਬਿਸਕਟ ਨਹੀਂ ਸੀ, ਸਵੇਰੇ ਖਤਮ ਹੋ ਗਏ ਤੇ ਮੈਥੋਂ ਜਾਇਆ ਗਿਆ ਨਹੀਂ, ਤੇ ਭੁਜੀਏ ਦਾ ਪੈਕਟ ਪਿਆ ਸੀ। ਚੱਲ ਥੋੜ੍ਹੇ ਬੱਚੇ ਤਾਂ ਨਮਕੀਨ ਹੀ ਖਾਂਦੇ ਨੇ, ਸਾਹਿਬਗੁਰ ਤਾਂ ਭੁਜੀਏ ਨੂੰ ਲੱਗਿਆ ਪਿਆ। ਤੇ ਇਹ ਆ ਗਏ ਸੀ ਛੁੱਟੀ, ਆਪਣਾ ਭਰਾ ਆ ਗਈ, 5-6 ਦਿਨ ਹੋ ਗਏ ਇਹਨਾਂ ਨੂੰ। ਤੇ ਉਦੋਂ ਬਾਅਦ ਇਹਨਾਂ ਨੇ ਥੋੜ੍ਹਾ ਮੋਟਾ ਮਿਸਤਰੀ ਦਾ ਕੰਮ ਹੋਊਗਾ, 5-4 ਦਿਨ ਵਿਹਲੇ ਨੇ, ਫਿਰ ਇਹਨਾਂ ਨੂੰ ਐਂ ਵੀ ਚੱਲ ਹੁਣ ਜਾ ਆਉਂਦੇ ਹਾਂ, ਹੈ ਨਾ, 7-8 ਮਹੀਨਿਆਂ ਬਾਅਦ ਆਏ ਨੇ। ਬਾਕੀ ਰਹਿਣ ਦਾ ਇਹਨਾਂ ਦਾ ਪ੍ਰੋਸੈਸ ਇਹ ਨਹੀਂ ਹੈਗਾ ਵੀ ਉਹ ਜਪਮਨ ਟੂਰ 'ਤੇ ਗਈ ਹੋਈ ਹੈ, ਨਹੀਂ ਇਹ ਰਾਤ ਲਾ ਆਉਂਦੇ, ਉਹ ਰਾਤ ਨੂੰ ਆਊਗੀ, ਫਿਰ ਉਹਨੂੰ ਲਿਆਉਣ ਦਾ ਔਖਾ ਹੈਗਾ। ਹੁਣ ਇਹ ਕੁਲਵਿੰਦਰ ਜਾ ਕੇ ਲੈ ਆਊਗਾ। ਤੇ ਇਹਨਾਂ ਦੀ ਹੁਣ ਡਿਊਟੀ ਹੋ ਗਈ ਜੀ ਦੂਰ, ਫਿਰ ਅੱਗੇ ਤਾਂ ਬਠਿੰਡੇ ਹੁੰਦੇ ਤੇ ਛੇਤੀ ਗੇੜਾ ਮਾਰ ਲੈਂਦੇ ਤੇ ਹੁਣ ਸਾਤੋਂ ਵੀ ਨਹੀਂ ਜਾਇਆ ਜਾਂਦਾ। ਅੱਗੇ ਅਸੀਂ ਜਾ ਆਉਂਦੇ ਤੇ ਟਾਈਮ ਚੋਂ ਟਾਈਮ ਕੱਢ ਕੇ। ਭੈਣ ਭਰਾ ਦਾ ਹੈ ਨਾ ਚਾਅ ਹੀ ਇੰਨਾ ਹੁੰਦਾ ਤੇ ਸਾਨੂੰ ਬਹੁਤ ਖੁਸ਼ੀ ਹੋ ਜਾਂਦੀ ਹੈ ਜਦੋਂ ਇਹ ਛੁੱਟੀ ਆ ਜਾਂਦਾ। ਚੱਲ ਹੁਣ ਇਹਦੇ ਪਰਮਾਤਮਾ ਨਾ ਕਰੇ 2 ਕੁ ਸਾਲ ਰਹਿ ਗਏ, ਵਧੀਆ ਸੁੱਖ ਸਾਂਦ ਨਾਲ ਨਿਕਲ ਜਾਣ, ਫਿਰ ਆਪਦੇ ਘਰੇ ਆ ਜੇ। ਬੱਚਿਆਂ ਨੂੰ ਵੀ ਬਹੁਤ ਚਾਅ ਚੜ੍ਹ ਜਾਂਦਾ ਵੀ ਪਾਪਾ ਆਊਗਾ। ਇਹਨਾਂ ਨੂੰ ਘੁੰਮਣ ਦਾ ਹੋ ਜਾਂਦਾ ਫਿਰ, ਤੇ ਨਾਲ ਨਾਲ ਇਹਦੇ ਵਗ ਜਾਂਦੇ ਨੇ, ਫਿਰ ਮਗਰੋਂ ਇਹਨਾਂ ਨੂੰ ਜਾਣ ਕਰਨ ਦਾ ਔਖਾ ਹੋ ਜਾਂਦਾ ਇਸ ਕਰਕੇ। ਅੱਧ ਕੌਲੀ 'ਚ ਪਾ ਕੇ ਲਿਆ ਦੇ, ਮੈਂ ਸਾਰਾ ਉਹ ਕਰਤੀ। ਲੈ। ਉਹ ਦੋ ਤੇ ਪਿਆ ਲਫਾਫੇ 'ਚ ਕੌਲੀ 'ਚ ਪਾ ਕੇ ਲਿਆ ਦੇ।
ਤੇ ਕਹਿੰਦੀ ਮੈਸੇਜਾਂ ਦੇ ਰਿਪਲਾਈ ਕਰ ਦਿੰਦਾ, thank you ਬੋਲ।
ਉਹ ਕਿੱਥੇ ਕਰਦਾ? ਮੈਂ ਕਰਦੀ ਹਾਂ। ਉਹ ਤਾਂ ਕਿਤੇ ਹੋਰ ਨਾ ਕਰਦੇ, ਉਹ ਤਾਂ ਮੈਨੂੰ ਕਹੀ ਜਾਊਗਾ। ਸੈਫੀ,
ਉਹ ਕਹਿੰਦੀ ਸੀ ਉਹ ਜਿਹੜੇ
ਜਪਨਾ ਕਿੱਧਰ ਗਈ ਅੱਜ? ਚਲੋ ਜੀ, ਟਾਈਮ 3 ਵੱਜ ਗਏ। ਆਪਣੇ ਪਹੁੰਚੇ ਰਿਸ਼ਤੇਦਾਰ, ਇਹ ਵਿੱਚ ਦੀ ਬਾਜ਼ਾਰ ਵਾਗੇ ਕੰਮ ਕਰਨ। ਤੇ ਇਹਨਾਂ ਨੂੰ ਨਾ ਫਿਰ ਛੁੱਟੀ ਆਉਣ ਕਰਕੇ ਫਿਰ ਐਂ ਹੁੰਦਾ ਵੀ ਚੱਲ ਆ ਇੱਧਰ ਦੋ ਕੰਮ ਕਰੀਏ। ਇਹਨਾਂ ਦੇ ਸੁਨਾਮ ਕੰਮ ਸੀਗੇ ਤੇ ਹੁਣ ਆ 3 ਵਜੇ ਪਹੁੰਚੇ ਨੇ। ਆਪਾਂ ਚਾਹ ਬਣਾ ਲਈ, ਨਾਲ ਨੂੰ ਸਮੋਸੇ। ਰੋਟੀ ਵਾਸਤੇ ਹੁਣ ਹੈ ਨਾ, ਇੱਕ ਤਾਂ ਸਬਜ਼ੀ ਸੁਬਜ਼ੀ ਨਹੀਂ ਹੁੰਦੀ ਖਾਸੇ ਦੀ, ਹੁੰਦਾ ਵੈਸੇ ਸਾਡੇ ਕੱਦੂ ਦੀ ਸਬਜ਼ੀ ਪਈ ਤੀ, ਚੱਲ ਜੇ ਖਾਣੀ ਹੋਊ ਆਟਾ ਵੀ ਪਿਆ, ਬੱਚੇ ਤਾਂ ਬਸ ਇਹੀ ਖਾ ਲੈਣਗੇ। ਕੁਲਵਿੰਦਰ ਨੇ ਖਾਣੀ ਹੋਊ ਜੇ ਖਾ ਲੂਗਾ।
ਤੇ ਮੈਂ ਸਮੋਸੇ ਪਾ ਕੇ ਚਾਹ ਦਿੰਨੀ ਆ ਫਿਰ ਉਹਨਾਂ ਨੂੰ। ਵਿਚਾਰੇ ਆਉਣ ਸਾਰ ਚਾਹ ਪੀਣ ਸਾਰ ਹੀ ਵਗ ਗਏ ਤੇ। ਆ ਸੈਫੀ ਦਾ ਸੌਸ ਕੌਲੀ ਚ ਪਾ ਦਾਂ?
ਪੰਜ ਹੋ ਤਾਂ ਗਏ।
ਹੂੰ।
ਟੋਟਲ ਤਾਂ ਸੀ ਜਾਂਗੇ ਆਪਾਂ। ਹੈਂ?
ਹੈ ਉਹ ਸੌਸ ਕੌਲੀ ਚ ਪਾ ਦਾਂ ਕਿ ਲਿਆ ਵੀ ਨਾ, ਕੌਲੀ ਚ ਪਾ ਲੈਂਦੇ ਹਾਂ ਸੌਸ। ਸੌਸ ਹੈਗੀ ਆ ਕਾਫੀ, ਆਪੇ ਪਾ ਲੈਣਗੇ ਦੇਖ ਕੇ। ਪਹਿਲਾਂ ਆਪਣੇ ਬਿਸਕੁਟ ਤੂੰ ਸਾਰੇ ਖਾ ਗਿਆ, ਕੱਲੇ ਭੁਜੀਏ ਨਾਲ ਕੰਮ ਚਲਾਇਆ ਨਾ। ਉਹ ਪੈਕਟਾਂ ਦੇ ਪੈਕਟ ਪਏ ਹੁੰਦੇ ਨੇ।
ਤੁਹਾਨੂੰ ਪਤਾ ਨਹੀਂ ਸੀ?
ਇਹਨੇ ਮੈਨੂੰ 10 ਵਜੇ ਫੋਨ ਕਰਿਆ।
ਫਿਰ ਲੈ ਆਉਂਦੇ।
ਹਾਂ, ਮੈਂ ਤਾਂ ਕੱਪੜੇ ਕੁੱਪੜੇ ਧੋ ਕੇ ਕਾਮਲੀ ਹੋ ਗਈ, ਮੇਰਾ ਤਾਂ ਗਰਮੀ ਨਾਲ ਬੁਰਾ ਹਾਲ ਸੀ। ਮੈਂ ਕਿਹਾ ਚੱਲ, ਇੰਨਾ ਖਾਂਦੇ ਤਾਂ ਹੈ ਨਹੀਂ ਇਹ, ਤਲਿਆ ਤੁਲਿਆ ਤਾਂ ਘੱਟ ਹੀ ਖਾਂਦੇ ਨੇ। ਪਤਾ ਨਹੀਂ ਪਤਾ ਕਹਿੰਦੇ ਮੈਨੂੰ ਤਾਂ ਰੋਟੀ ਬਣਾਓ।
ਕੌਣ?
ਮਾਮਾ ਤੇਰਾ। ਇੱਕ ਚਮਚਾ ਨਹੀਂ। ਜੱਗ 'ਚ ਹੀ ਪਾ ਲੈਣੇ ਚਾਹ ਉੱਥੇ ਦਿੰਦੇ ਬੰਦੇ ਨੂੰ।
ਓਏ।